ਜਿਹੜਾ ਦੋਸ਼ੀ ਪਿੱਛੇ ਖੜਾ ਹੈਗਾ ਜੀ, ਕੀ ਮਸਲਾ ਕੀ ਹੈਗਾ ਜੀ?
ਮਿਤੀ 31/5/2025 ਨੂੰ ਇੱਕ ਲੋਕਲ ਲੜਕਾ ਹੈਗਾ ਸ਼ੁਭਮ, ਉਹ ਸਵੇਰੇ ਆਪਣੇ ਕੁੱਤੇ ਦੇ ਨਾਲ ਸੈਰ ਕਰ ਰਿਹਾ ਸੀਗਾ, ਤਾਂ ਇਹ ਦੋਸ਼ੀ ਨੇ ਆਪਣੇ ਹੋਰ ਸਾਥੀਆਂ ਦੇ ਨਾਲ ਮਿਲ ਕੇ ਉਹਦੇ ਉੱਤੇ ਜਾਨਲੇਵਾ ਹਮਲਾ ਕੀਤਾ ਸੀ, ਉਹ 'ਤੇ ਗੋਲੀ ਚਲਾਈ ਸੀ। ਗੋਲੀ ਤੋਂ ਉਹ ਤਾਂ ਬਚ ਗਿਆ ਸੀ, ਲੇਕਿਨ ਉਹਦੇ ਜਿਹੜਾ ਕੁੱਤੇ ਦੇ ਲੱਤ 'ਤੇ ਗੋਲੀ ਲੱਗ ਗਈ ਸੀਗੀ, ਜਿਹਦੇ ਕਰਕੇ 75 ਨੰਬਰ ਮੁਕੱਦਮਾ ਦੋਸ਼ੀ ਦੇ ਖਿਲਾਫ ਦਰਜ ਕਰਤਾ ਸੀਗਾ। ਤੇ ਇਹਦਾ ਜਿਹੜਾ ਸਾਥੀ ਹੈ ਆਰੀਅਨ, ਉਹ ਅਸੀਂ ਪਹਿਲਾਂ ਗ੍ਰਿਫਤਾਰ ਕਰ ਚੁੱਕੇ ਹਾਂ। ਤੇ ਹੁਣ 11/9/2025 ਨੂੰ ਜਿਹੜਾ ਇਹ ਦੋਸ਼ੀ ਹੈਗਾ ਹੈ ਵਿਨੋਦ ਕੁਮਾਰ, ਇਹਨੂੰ ਵੀ ਮੁਕੱਦਮੇ ਦੇ ਵਿੱਚ ਗ੍ਰਿਫਤਾਰ ਕਰ ਲਿਆ ਹੈ ਤੇ ਇਹਦੇ ਇਨਕਸ਼ਾਫ ਤੇ ਪਿਸਟਲ ਬਰਾਮਦ ਹੋ ਚੁੱਕੀ ਹੈ। ਤੇ ਇਹਦਾ ਹੁਣ ਜਿਹੜਾ ਹੈਗਾ ਅੱਗੇ 2 ਦਿਨ ਦਾ ਪੁਲਿਸ ਰਿਮਾਂਡ ਅਸੀਂ ਹਾਸਲ ਕਰ ਚੁੱਕੇ ਹਾਂ।
ਇਹ ਸਰ, ਜਿਹੜਾ ਫੜਿਆ ਤੁਸੀਂ ਇਹ ਆਰੋਪੀ, ਤੇ ਇਹਦੇ ਤੇ ਕੋਈ ਅੱਗੇ ਵੀ ਮੁਕੱਦਮਾ ਹੈ? ਉਹਦੇ ਬਾਰੇ ਵੀ ਥੋੜਾ ਦੱਸ ਦਿਓ।
ਇਹ ਤੇ ਪਹਿਲਾਂ ਇੱਕ ਲੜਾਈ ਝਗੜੇ ਦਾ 326 ਦਾ ਜਿੱਦਾਂ IPC ਸੀਗੀ, ਉਹਦਾ ਹੈਗਾ ਇੱਕ ਮੁਕੱਦਮਾ।
ਸਰ, ਕਿੰਨੇ ਦਿਨ ਫਰਾਰ ਰਿਹਾ ਜੀ ਇਹ?
ਇਹ ਹੁਣ 31/5 ਤੋਂ ਲੈ ਕੇ 11/9 ਤੱਕ ਆਪਣਾ ਟਾਣਾ ਸੀ।
ਸਰ, ਇਹਦੇ ਕੋਲੋਂ ਹੋਰ ਵੀ ਕੋਈ ਗੱਲਬਾਤ ਮਿਲੀ ਹੈ ਜੀ?
ਹਲੇ ਰਿਮਾਂਡ ਲਿਆ ਹੈ, ਹੁਣ ਤਫਤੀਸ਼ ਚੱਲ ਰਹੀ ਹੈ।
ਅੱਛਾ ਸਰ, ਇਹ ਅਸਲੇ ਸੰਬੰਧੀ ਵੀ ਦੱਸ ਦਿਓ ਕੋਈ, ਇਹ ਅਸਲਾ।
ਇਹ ਦੇਸੀ ਹੈਗੀ, ਪਿਸਟਲ ਹੈਗੀ ਦੇਸੀ।
ਠੀਕ ਹੈ, ਲਾਇਸੈਂਸੀ ਨਹੀਂ ਹੈ?
ਨਹੀਂ ਨਹੀਂ, ਲਾਇਸੈਂਸੀ।
ਸਰ, ਕਿੰਨੇ ਦਿਨ ਦਾ ਰਿਮਾਂਡ ਮਿਲਿਆ ਜੀ?
2 ਦਿਨ ਦਾ ਪੁਲਿਸ ਰਿਮਾਂਡ ਮਿਲਿਆ ਜੀ।
ਕੋਈ ਰੋਜ਼ ਵਗੈਰਾ ਵੀ ਮਿਲਿਆ ਸਰ?
ਹਾਂਜੀ।
ਰੋਜ਼ ਵਗੈਰਾ ਵੀ ਮਿਲਿਆ ਜੀ?
ਹਾਂਜੀ, ਇੱਕ ਜਿੰਦਾ ਕਾਰਤੂਸ।